ਅਜੇ ਵੀ ਸਾਡਾ ਸਮਾਜ ਇੱਥੇ ਖਲੋਤਾ ਜੀ, ਵੀਰਵਾਰ ਆਹ ਨਹੀਂ ਕਰਨਾ, ਸ਼ੁੱਕਰਵਾਰ ਇਦਾਂ ਨਹੀਂ ਕਰਨਾ, ਸ਼ਨੀਵਾਰ ਇਦਾਂ ਨਹੀਂ ਕਰਨਾ, ਐਤਵਾਰ ਇਦਾਂ ਹੁੰਦਾ ਹੈ, ਫਲਾਣੇ ਦਿਨ ਗੱਡੀ ਨਹੀਂ ਲੈਣ ਜਾਣੀ, ਫਲਾਣੇ ਵਿਆਹ ਕਰਨਾ ਤੇ ਆਹ ਟਾਈਮ ਵੇਖਣਾ, ਮਹੂਰਤ ਕੱਢਣੇ। ਕਈ ਕੁੰਡਲੀਆਂ ਮਿਲਾਉਂਦੇ ਜੀ ਬੱਚਿਆਂ ਦੇ ਵਿਆਹ ਕਰਨ ਵੇਲੇ, ਤਲਾਕ ਫੇਰ 2 ਸਾਲਾਂ ਬਾਅਦ ਹੋ ਜਾਂਦਾ ਹੈ। ਆਪਣੇ ਦਾਦਿਆਂ ਪੜਦਾਦਿਆਂ ਕੁੰਡਲੀਆਂ ਹੀ ਮਿਲਾਈਆਂ, ਚੰਗੀ ਭਲੀ ਉਹਨਾਂ ਦੀ ਜ਼ਿੰਦਗੀ ਲੰਘ ਗਈ। ਅਸੀਂ ਕੁੰਡਲੀਆਂ ਦੇ ਚੱਕਰਾਂ ਦੇ ਵਿੱਚ ਵੀ ਫੇਰ ਉੱਥੇ ਖੇਡ ਖਰਾਬ ਕਰਕੇ ਬਹਿ ਗਏ। ਕੁੰਡਲੀਆਂ ਨਾ ਮਿਲਾਓ, ਸੁਭਾਅ ਮਿਲਾਓ। ਕੁੰਡਲੀਆਂ ਨਾ ਮਿਲਾਓ, ਕੁੰਡਲੀਆਂ ਮਿਲਾਉਣ ਨਾਲ ਨਹੀਂ ਗੱਲ ਬਣਨੀ। ਇਹਦਾ ਬੱਚੇ ਬੱਚੀ ਨੂੰ ਅੱਜ ਐਡਵਾਂਸ ਜ਼ਮਾਨਾ ਹੈ, ਇਹਦਾ ਬਹਿ ਕੇ ਡਿਸਕਸ ਕਰਨ ਦਿਓ। ਜੇ ਕੋਈ ਅਰੇਂਜ ਮੈਰਿਜ ਵੀ ਕਰਨੀ ਨਾ ਪੁੱਤਰ ਧੀ ਦੀ, ਤਾਂ ਇਦਾਂ ਕਰੋ, ਬੇਟਾ ਤੁਸੀਂ ਬਹਿ ਕੇ ਪਹਿਲਾਂ ਆਪਸ ਵਿੱਚ ਵਿਚਾਰ ਕਰੋ, ਤੁਸੀਂ ਜ਼ਿੰਦਗੀ ਕੱਢਣੀ ਹੈ, ਖੁੱਲ੍ਹ ਕੇ ਇੱਕ ਦੂਜੇ ਨੂੰ ਸਵਾਲ ਜਵਾਬ ਕਰ ਲਓ। ਜੇ ਤੁਹਾਨੂੰ ਕਿਸੇ ਵਿਚਾਰ ਨਹੀਂ ਮਿਲਦੀ ਤੇ ਦੋ ਕਦਮ ਪਿੱਛੇ ਹਟਣਾ ਚੰਗਾ। ਬਾਅਦ ਵਿੱਚ ਤਲਾਕ ਹੋਣ ਨਾਲੋਂ ਬਹਿ ਕੇ ਡਿਸਕਸ ਕਰ ਲਓ। ਅੱਜ ਜੇ ਆਪਾਂ ਬਲਦਾਂ ਗੱਡਿਆਂ ਤੋਂ ਗੱਡੀਆਂ ਤੇ ਆ ਗਏ ਆ ਨਾ, ਤੇ ਸਾਨੂੰ ਆਪਣੇ ਵਿਚਾਰ ਚੇਂਜ ਕਰਨੇ ਪੈਣੇ। ਜੇ ਪੁੱਤਰ ਧੀ ਤੁਹਾਨੂੰ ਘਰ ਆਣ ਕੇ ਆਂਹਦਾ ਨਾ ਕਿ ਮੈਨੂੰ ਫਲਾਣਾ ਲੜਕਾ ਜਾਂ ਫਲਾਣਾ ਲੜਕੀ, ਕਹੇ ਪੁੱਤਰ ਮੈਂ ਓਪਨ ਆ, ਬਹਿ ਕੇ ਡਿਸਕਸ ਕਰੋ, ਤੁਸੀਂ ਜ਼ਿੰਦਗੀ ਕੱਢਣੀ ਹੈ, ਵਿਚਾਰ ਕਰਨੀ ਹੈ, ਤੁਸੀਂ ਬੈਠੋ, ਜੀਵਨ ਕੱਢਣਾ ਹੈ ਤੁਸੀਂ ਆਪਣਾ। ਅੱਜ ਅਸੀਂ ਚੀਜ਼ਾਂ ਘੁਲਾ ਦਿੱਤੀਆਂ।